Kangana ranaut ਦੀ ਫ਼ਿਲਮ emergency ਦਾ ਟ੍ਰੇਲਰ ਜਦੋਂ ਤੋਂ ਰਿਲੀਜ਼ ਹੋਇਆ ਏ, ਉਦੋਂ ਤੋਂ ਹੀ ਫਿਲਮ ਕਈ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ ਤੇ ਇਸ ਨੂੰ Central Board of Film Certification ਤੋਂ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਛੇ ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਇਸ ਫਿਲਮ ਖਿਲਾਫ ਸੈਂਸਰ ਬੋਰਡ ਪਹਿਲਾਂ ਹੀ ਕਾਰਵਾਈ ਕਰ ਚੁੱਕਾ ਹੈ। ਸੀ ਬੀ ਐਫ ਸੀ ਨੇ ਫਿਲਮ ਨੂੰ ਤਿੰਨ ਕੱਟਾਂ ਅਤੇ ਕੁੱਲ ਦਸ ਬਦਲਾਅ ਦੇ ਨਾਲ ਯੂ ਏ ਸਰਟੀਫਿਕੇਟ ਦੇਣ ਦਾ ਫੈਸਲਾ ਕੀਤਾ ਹੈ। Central Board of Film Certification ਨੇ ਫਿਲਮ emergancy ਦੇ ਨਿਰਮਾਤਾਵਾਂ ਤੋਂ ਵਿਵਾਦਿਤ ਇਤਿਹਾਸਕ ਬਿਆਨਾਂ ਉੱਤੇ ਸਰੋਤ ਦੀ ਮੰਗ ਕੀਤੀ ਹੈ। ਇਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਰਿਚਰਡ ਨਿਕਸਨ ਦੁਆਰਾ ਭਾਰਤੀ ਔਰਤਾਂ ਪ੍ਰਤੀ ਅਪਮਾਨਜਨਕ ਟਿੱਪਣੀਆਂ ਅਤੇ ਵਿੰਸਟਨ ਚਰਚਿਲ ਦੀ ਟਿੱਪਣੀ ਸ਼ਾਮਿਲ ਹੈ। ਅੱਠ ਜੁਲਾਈ ਨੂੰ ਨਿਰਮਾਤਾਵਾਂ ਨੇ ਫਿਲਮ ਨੂੰ ਬੋਰਡ ਕੋਲ ਪਾਸ ਕਰਨ ਲਈ ਸੌਂਪਿਆ ਸੀ ਅਤੇ ਅੱਠ ਅਗਸਤ ਨੂੰ ਫਿਲਮ ਦੇ ਵਿੱਚ ਤਿੰਨ ਕੱਟਾਂ ਸਮੇਤ ਦਸ ਬਦਲਾਅ ਕਰਨ ਲਈ ਸੁਝਾਅ ਭੇਜੇ ਗਏ ਸਨ। ਸੀ ਬੀ ਐਫ ਸੀ ਨੇ ਮਨੀਕਰਨਿਕਾ ਫਿਲਮਜ਼ ਪ੍ਰਾਈਵੇਟ ਲਿਮਟਿਡ ਨੂੰ ਇੱਕ ਪੱਤਰ ਲਿਖਿਆ ਸੀ ਅਤੇ ਯੂ ਏ ਸਰਟੀਫਿਕੇਟ ਲਈ ਲੋੜੀਂਦੇ ਦਸ ਕੱਟਾਂ ਸੋਧਾਂ ਦੀ ਸੂਚੀ ਭੇਜੀ ਗਈ ਸੀ। ਬੋਰਡ ਨੇ ਸੁਝਾਅ ਦਿੱਤਾ ਕਿ ਨਿਰਮਾਤਾ ਫਿਲਮ ਦੇ ਦ੍ਰਿਸ਼ਾਂ ਨੂੰ ਹਟਾ ਦੇਣ ਜਾਂ ਬਦਲ ਦੇਣ, ਜਿਸ ਦੇ ਵਿੱਚ ਪਾਕਿਸਤਾਨੀ ਸੈਨਿਕ ਬੰਗਲਾਦੇਸ਼ੀ ਸ਼ਰਨਾਰਥੀਆਂ ਉੱਤੇ ਹਮਲਾ ਕਰਦੇ ਹਨ। ਸੀ ਬੀ ਐਫ ਸੀ ਦੇ ਅੱਠ ਅਗਸਤ ਦੇ ਪੱਤਰ ਤੋਂ ਬਾਅਦ ਸੂਤਰਾਂ ਨੇ ਕਿਹਾ ਕਿ ਫਿਲਮ ਨਿਰਮਾਤਾਵਾਂ ਨੇ ਚੌਦਾਂ ਅਗਸਤ ਨੂੰ ਜਵਾਬ ਦਿੱਤਾ ਅਤੇ ਉਸੇ ਦਿਨ ਫਿਲਮ ਦਾ ਟ੍ਰੇਲਰ ਵੀ ਰਿਲੀਜ਼ ਕੀਤਾ ਗਿਆ। ਸੂਤਰਾਂ ਮੁਤਾਬਕ ਫਿਲਮ ਨਿਰਮਾਤਾਵਾਂ ਨੇ ਇੱਕ ਨੂੰ ਛੱਡ ਕੇ ਸਾਰੇ ਕਟੌਤੀਆਂ ਅਤੇ ਬਦਲਾਅ ਲਈ ਸਹਿਮਤੀ ਦਿੱਤੀ ਸੀ। ਉਨੱਤੀ ਅਗਸਤ ਨੂੰ ਫਿਲਮ ਨਿਰਮਾਤਾਵਾਂ ਨੂੰ ਇੱਕ ਈਮੇਲ ਮਿਲੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਫਿਲਮ ਨੂੰ ਯੂ ਏ ਸਰਟੀਫਿਕੇਟ ਪ੍ਰਾਪਤ ਹੋਇਆ ਹੈ, ਹਾਲਾਂਕਿ ਕੋਈ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ। ਸਰਟੀਫਿਕੇਟ ਨਾ ਮਿਲਣ ਤੋਂ ਬਾਅਦ emergancy ਦੇ ਨਿਰਮਾਤਾਵਾਂ ਨੇ ਬੰਬੇ ਹਾਈ ਕੋਰਟ ਤੱਕ ਪਹੁੰਚ ਕੀਤੀ। ਬੰਬੇ ਹਾਈ ਕੋਰਟ ਨੇ ਫਿਲਮ ਦੇ ਸਰਟੀਫਿਕੇਟ ਉੱਤੇ ਫੈਸਲਾ ਲੈਣ ਲਈ ਸੀ ਬੀ ਐਫ ਸੀ ਨੂੰ ਅਠਾਰਾਂ ਸਤੰਬਰ ਤੱਕ ਦਾ ਸਮਾਂ ਦਿੱਤਾ ਹੈ। ਕੰਗਨਾ ranaut ਦੀ ਫ਼ਿਲਮ emergancy ਦਾ ਟ੍ਰੇਲਰ ਜਦੋਂ ਤੋਂ ਰਿਲੀਜ਼ ਹੋਇਆ ਏ, ਉਦੋਂ ਤੋਂ ਹੀ ਫਿਲਮ ਕਈ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ ਤੇ ਇਸ ਨੂੰ Central Board of Film Certification ਤੋਂ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਛੇ ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਇਸ ਫਿਲਮ ਖਿਲਾਫ ਸੈਂਸਰ ਬੋਰਡ ਪਹਿਲਾਂ ਹੀ ਕਾਰਵਾਈ ਕਰ ਚੁੱਕਾ ਹੈ। ਸੀ ਬੀ ਐਫ ਸੀ ਨੇ ਫਿਲਮ ਨੂੰ ਤਿੰਨ ਕੱਟਾਂ ਅਤੇ ਕੁੱਲ ਦਸ ਬਦਲਾਅ ਦੇ ਨਾਲ ਯੂ ਏ ਸਰਟੀਫਿਕੇਟ ਦੇਣ ਦਾ ਫੈਸਲਾ ਕੀਤਾ ਹੈ। Central Board of Film Certification ਨੇ ਫਿਲਮ emergancy ਦੇ ਨਿਰਮਾਤਾਵਾਂ ਤੋਂ ਵਿਵਾਦਿਤ ਇਤਿਹਾਸਕ ਬਿਆਨਾਂ ਉੱਤੇ ਸਰੋਤ ਦੀ ਮੰਗ ਕੀਤੀ ਹੈ। ਇਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਰਿਚਰਡ ਨਿਕਸਨ ਦੁਆਰਾ ਭਾਰਤੀ ਔਰਤਾਂ ਪ੍ਰਤੀ ਅਪਮਾਨਜਨਕ ਟਿੱਪਣੀਆਂ ਅਤੇ ਵਿੰਸਟਨ ਚਰਚਿਲ ਦੀ ਟਿੱਪਣੀ ਸ਼ਾਮਿਲ ਹੈ। ਅੱਠ ਜੁਲਾਈ ਨੂੰ ਨਿਰਮਾਤਾਵਾਂ ਨੇ ਫਿਲਮ ਨੂੰ ਬੋਰਡ ਕੋਲ ਪਾਸ ਕਰਨ ਲਈ ਸੌਂਪਿਆ ਸੀ ਅਤੇ ਅੱਠ ਅਗਸਤ ਨੂੰ ਫਿਲਮ ਦੇ ਵਿੱਚ ਤਿੰਨ ਕੱਟਾਂ ਸਮੇਤ ਦਸ ਬਦਲਾਅ ਕਰਨ ਲਈ ਸੁਝਾਅ ਭੇਜੇ ਗਏ ਸਨ। ਸੀ ਬੀ ਐਫ ਸੀ ਨੇ ਮਨੀਕਰਨਿਕਾ ਫਿਲਮਜ਼ Private Limited ਨੂੰ ਇੱਕ ਪੱਤਰ ਲਿਖਿਆ ਸੀ ਅਤੇ ਯੂਏ ਸਰਟੀਫਿਕੇਟ ਲਈ ਲੋੜੀਂਦੇ ਦਸ ਕੱਟਾਂ ਸੋਧਾਂ ਦੀ ਸੂਚੀ ਭੇਜੀ ਗਈ ਸੀ। ਬੋਰਡ ਨੇ ਸੁਝਾਅ ਦਿੱਤਾ ਕਿ ਨਿਰਮਾਤਾ ਫਿਲਮ ਦੇ ਦ੍ਰਿਸ਼ਾਂ ਨੂੰ ਹਟਾ ਦੇਣ ਜਾਂ ਬਦਲ ਦੇਣ, ਜਿਸ ਦੇ ਵਿੱਚ ਪਾਕਿਸਤਾਨੀ ਸੈਨਿਕ ਬੰਗਲਾਦੇਸ਼ੀ ਸ਼ਰਨਾਰਥੀਆਂ ਉੱਤੇ ਹਮਲਾ ਕਰਦੇ ਹਨ। ਸੀਬੀਐਫਸੀ ਦੇ ਅੱਠ ਅਗਸਤ ਦੇ ਪੱਤਰ ਤੋਂ ਬਾਅਦ ਸੂਤਰਾਂ ਨੇ ਕਿਹਾ ਕਿ ਫਿਲਮ ਨਿਰਮਾਤਾਵਾਂ ਨੇ ਚੌਦਾਂ ਅਗਸਤ ਨੂੰ ਜਵਾਬ ਦਿੱਤਾ ਅਤੇ ਉਸੇ ਦਿਨ ਫਿਲਮ ਦਾ ਟ੍ਰੇਲਰ ਵੀ ਰਿਲੀਜ਼ ਕੀਤਾ ਗਿਆ। ਸੂਤਰਾਂ ਮੁਤਾਬਕ ਫਿਲਮ ਨਿਰਮਾਤਾਵਾਂ ਨੇ ਇੱਕ ਨੂੰ ਛੱਡ ਕੇ ਸਾਰੇ ਕਟੌਤੀਆਂ ਅਤੇ ਬਦਲਾਅ ਲਈ ਸਹਿਮਤੀ ਦਿੱਤੀ ਸੀ। ਉਨੱਤੀ ਅਗਸਤ ਨੂੰ ਫਿਲਮ ਨਿਰਮਾਤਾਵਾਂ ਨੂੰ ਇੱਕ ਈਮੇਲ ਮਿਲੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਫਿਲਮ ਨੂੰ ਯੂਏ ਸਰਟੀਫਿਕੇਟ ਪ੍ਰਾਪਤ ਹੋਇਆ ਹੈ, ਹਾਲਾਂਕਿ ਕੋਈ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ। ਸਰਟੀਫਿਕੇਟ ਨਾ ਮਿਲਣ ਤੋਂ ਬਾਅਦ emergancy ਦੇ ਨਿਰਮਾਤਾਵਾਂ ਨੇ ਬੰਬੇ ਹਾਈ ਕੋਰਟ ਤੱਕ ਪਹੁੰਚ ਕੀਤੀ। ਬੰਬੇ ਹਾਈ ਕੋਰਟ ਨੇ ਫਿਲਮ ਦੇ ਸਰਟੀਫਿਕੇਟ ਉੱਤੇ ਫੈਸਲਾ ਲੈਣ ਲਈ ਸੀਬੀਐਫਸੀ ਨੂੰ ਅਠਾਰਾਂ ਸਤੰਬਰ ਤੱਕ ਦਾ ਸਮਾਂ ਦਿੱਤਾ ਹੈ।